ਇਹ ਸਰਕਾਰ ਦੇ ਅੱਗੇ ਬੇਨਤੀ ਹੈ ਅਸੀਂ ਕਹਿੰਦੇ ਆਂ ਕਿ ਸਰਕਾਰ ਦਾ ਅਸੀਂ ਤੰਨਿਆਵਾਦ ਕਰਾਂਗੇ ਜੇ ਸਾਡਾ ਕੋਈ ਬੰਨ ਦਾ ਪ੍ਰਬੰਧ ਕੀਤਾ ਜਾਵੇ ਸੜਕਾਂ ਉੱਚੀਆਂ ਉੱਚੀਆਂ ਕੀਤੀਆਂ ਜਾਵਣ ਜਿੱਥੇ ਸਾਡੇ ਪਸ਼ੂ ਅੱਜ ਪਾਣੀ ਦੇ ਵਿੱਚ ਖੜੇ ਹਨ ਜੇ ਸੜਕ ਉੱਚੀ ਹੁੰਦੀ ਤੇ ਅਸੀਂ ਪਸ਼ੂਆਂ ਨੂੰ ਉੱਥੇ ਖੜਵਾ ਸਕਦੇ ਸੀ ਤੇ ਅੱਜ ਪਸ਼ੂਆਂ ਸਾਡਿਆਂ ਦੇ ਪੈਰ ਖਰਾਬ ਹੋ ਜਾਂਦੇ ਨੇ ਕਿਉਂ ਇਨਸਾਨ ਤਾਂ ਕਿਦੇ ਨੇ ਕਿਦੇ ਟੁਰ ਜਾਂਦਾ ਹੈਗਾ ਪਿਛਾ ਹੋ ਜਾਂਦਾ ਤੇ ਪਸ਼ੂ ਵਿਚਾਰੇ ਕਿੱਥੇ ਜਾਣ ਸਾਡਾ ਕੋਈ ਪੱਠਾ ਨਹੀਂ ਬਚਦਾ ਕੋਈ ਫਸਲ ਨਹੀਂ ਬਚਦੀ ਜੋ ਕਹਿੰਦੇ ਨੇ ਵੀ ਇਹ ਸਾਡੇ ਵੱਡ-ਵਡੇਰੇ ਵੀ ਪਿੱਛੇ ਵੀਵੇਂ ਪਾਣੀ ਆਉਂਦਾ ਸੀ ਤੇ ਅਸੀਂ ਤਾਂ 88 ਵਾਲੇ ਪਾਣੀ ਬਹੁਤ ਜ਼ਿਆਦਾ ਵੇਖਿਆ ਸੀ ਤੇ ਉਦੋਂ ਲਾਦੇ ਸੀ ਇਹੋ ਹੀ ਕਾਰ ਵੰਦਿਆ ਨੇ ਵੀ ਅਸੀਂ ਪੱਕੇ ਮਕਾਨ ਵੀ ਬਣਾ ਵੀ ਦਾ ਤੇ ਉਹ ਵੀ ਟਹਿ ਜਾਂਦੇ ਨੇ ਕਿਉਂਕਿ ਆ ਮਨ ਅਸੀਂ ਕੋਸ਼ਿਸ਼ ਕਰੀ ਦਵੇ ਇਸ ਵਾਰੀ ਅਸੀਂ ਉੱਚੇ ਬਣਾਵਾਂਗੇ ਪਰ ਉੱਚੇ ਬਣਾਤੇ ਬਣਾਤੇ ਅਸੀਂ ਥੱਕ ਗਏ ਸਾਥ ਹੁਣ ਹੋਗਾ ਨਹੀਂ ਬਣਾਏ ਜਾਂਦੇ ਤੇ ਸਾਡੇ ਅੱਜ ਵੀ ਕਰਾਂ ਦੇ ਆਲੇ ਦੁਆਲੇ ਪਾਣੀ ਬਹੁਤ ਪਾਣੀ ਸੰਤੰਗ ਕੀ ਪਿਖੜਾ ਹੈ ਅੱਜ 20 ਦਿਨ ਹੋ ਗਏ ਨੇ ਤੇ ਅਸੀਂ ਰਾਸ਼ਨ ਨੂੰ ਕੀ ਕਰੀਏ ਦੋ ਕਿਲੋ ਖੰਡ ਨੂੰ ਜਾਂ ਪਾਈਆ ਪੱਤੀ ਦੇ ਨਾਲ ਅਸੀਂ ਕੀ ਕਰਾਂਗੇ ਜੇ ਸਾਡਾ ਜੇ ਕੋਈ ਕੰਮ ਨਹੀਂ ਚੱਲ ਰਿਹਾ ਅਸੀਂ ਕੋਈ ਕੰਮ ਕਰ ਨਹੀਂ ਰਹੇ ਅਸੀਂ ਵੇਲੇ ਬੈਠੇ ਉਤੋਂ ਬਰਸਾਤ ਹੈ ਜੇ ਸਾਨੂੰ ਕੋਈ ਦੇਣਾ ਚਾਹ ਦੇਣ ਤਾਂ ਸਾਡਾ ਇੱਕ ਬੰਨ ਪਾ ਦੇਣ ਸੜਕਾਂ ਉੱਚੀਆਂ ਕਰ ਦੇਣ ਜਿੱਥੇ ਪੁਲ ਪੈਂਦੇ ਨੇ ਪੁਲ ਵੱਡੇ ਕਰ ਦੇਣ ਸਾਨੂੰ ਇਹ ਬਹੁਤ ਹੈ ਸਾਡਾ ਜੇ ਇਹਨਾ ਕੰਮ ਕਰਦੇ ਨੇ ਤਾਂ ਜੇ ਨਹੀਂ ਕਰਦੇ ਤੇ ਕੋਈ ਗੱਲ ਨਹੀਂ ਫਿਰ ਅਸੀਂ ਅੱਗੇ ਵੀ ਡੁੱਬਦੇ ਆਂ ਤੇ ਅੱਗੇ ਵੀ ਡੁੱਬਦੇ ਰਵਾਂਗੇ ਕਿਉਂ ਅਸੀਂ ਕੁਝ ਕਹਿ ਤਾਂ ਸਕਦੇ ਨਹੀਂ ਸਰਕਾਰ ਨੂੰ ਪਰ ਇੱਕ ਗੱਲ ਅਸੀਂ ਕਵਾਂਗੇ ਜਦੋਂ ਬਾਦਲ ਸਾਹਿਬ ਆਰੇ ਆਏ ਸੀ ਨਾ ਬਾਦਲ ਸਾਹਿਬਾਂ ਨੇ ਸਾਡੀ ਕੁਝ ਮਦਦ ਕੀਤੀ ਸੀ ਸਾਨੂੰ ਰਾਤੋਂ ਰਾਤੋ ਨਾ ਪੋੜ ਪਾ ਕੇ ਦਿੱਤੀ ਸੀ ਸਾਡੇ ਉਹਨਾਂ ਬੱਚੇ ਲਗਾਏ ਸਨ ਅਸੀਂ ਉਹਨਾਂ ਦਾ ਅੱਜ ਵੀ ਤਾਂ ਬਾਂਤ ਕਰਦੇ ਹਾਂ ਕਿਉਂਕਿ ਬੱਚੇ ਸਾਡੇ ਉਦੋਂ ਲੂੜਣ ਦੇ ਜਿਹੜੇ ਆ ਗਏ ਸਨ ਜਦੋਂ ਕੁਝ ਬੱਚੇ ਲੋੜ ਗਏ ਸਨ ਤੇ ਅਸੀਂ ਉਦੋਂ ਬਹੁਤ ਤੰਗ ਸੀ ਤੇ ਅਸੀਂ ਬਾਦਲ ਸਾਹਿਬ ਨੂੰ ਅੱਜ ਵੀ ਧੰਨਵਾਦ ਕਹਿੰਦੇ ਆ ਕਿ ਸਾਨੂੰ ਨੇ ਰਾਤੋ ਰਾਤ ਪੁਲ ਪਾ ਕੇ ਦਿੱਤੀ ਕੁਝ ਉਹਨੇ ਪੱਕੀਆਂ ਬਣਾਈਆਂ ਤੇ ਬਾਅਦ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ ਅਸੀਂ ਕਿਸੇ ਸਰਕਾਰ ਨੂੰ ਵੀ ਕਿੰਨਾ ਕੁਝ ਕਹਿੰਦੇ ਆ ਪਰ ਸਾਡੀ ਕੋਈ ਵੀ ਨਹੀਂ ਮੰਨਿੰਦੀ ਏ ਜੇ ਅਸੀਂ ਉਦੋਂ ਉਹਨੂੰ ਕੁਝ ਹੋਰ ਵੀ ਕਹਿੰਦਾ ਤਾਂ ਸਾਡੇ ਵਾਸਤੇ ਜਿਵੇਂ ਸਕੂਲ ਬਣੇ ਫੋਕਲ ਪੈਂਟ ਬਣੇ ਸਾਨੂੰ ਬਹੁਤ ਕੁਝ ਬਣਾ ਕੇ ਦੇਂਦਾ ਜੇ ਸਾਨੂੰ ਕੁਝ ਦੇਣਾ ਹੀ ਚਾਹੁੰਦੇ ਨੇ ਤੇ ਸਾਨੂੰ ਪਿਛਾ 5-5 ਮਰਲੇ 7-7 ਮਰਲੇ ਦੇ ਦੇ ਦੇਵਣ ਤੇ ਅਸੀਂ ਆਦੇ ਘਰ ਬਣਾ ਲਈਏ ਪਾਵੇਂ ਅਸੀਂ ਕੁੱਲੀਆਂ ਹੀ ਬਣਾ ਕੇ ਬੈਠ ਜਾਵਾਂਗੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕੋਈ ਸਾਨੂੰ ਰਾਸ਼ਨ ਨਹੀਂ ਚਾਹੀਦਾ ਕੋਈ ਸਾਨੂੰ ਉਹਨਾਂ ਦੇ ਪੱਠੇ ਨਹੀਂ ਚਾਹੀਦੇ ਸੋ ਸਾਨੂੰ ਤੂੜੀ ਨਹੀਂ ਚਾਹੀਦੀ ਹੈਗੀ ਧੰਨਵਾਦ